ਜੈ ਬਾਬੇ ਦੀ, ਜੈ ਮਾਤਾ ਦੀ। ਆਪ ਸਭ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਵਿਸ਼ਾਲ ਭਗਵਤੀ ਜਾਗਰਣ ਪਿੰਡ ਗੁਰਮਾ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ ਪੱਚੀ ਸਤੰਬਰ, ਦਿਨ ਵੀਰਵਾਰ ਇਹ ਜਾਗਰਣ ਕਰਵਾਇਆ ਜਾਏਗਾ। ਸੋ ਇਸ ਦਾ ਗੁਣਗਾਨ ਕਰਨ ਵਾਸਤੇ ਇਸ ਦਰਬਾਰ ਦੀ ਸੰਤ ਭਜਨ ਮੰਡਲੀ ਆਪਣੀ ਪੂਰੀ ਪਾਰਟੀ ਸਮੇਤ ਪਹੁੰਚ ਰਹੀ ਹੈ, ਜਿਸ ਦੇ ਵਿੱਚ ਗੁਣਗਾਨ ਕਰਤਾ ਸਾਡੇ ਬਹੁਤ ਹੀ ਅਜੀਜ਼ ਅਭਿਜੀਤ ਚੋਪੜਾ ਜੀ ਮੰਡੀ ਗੋਬਿੰਦਗੜ੍ਹ ਵਾਲੇ, ਤੇ ਇਸ ਜਾਗਰਣ ਦੇ ਵਿੱਚ ਮਾਂ ਤਾਰਾ ਰਾਣੀ ਦੀ ਕਥਾ ਤੇ ਸਾਡੇ ਬਹੁਤ ਹੀ ਪਿਆਰੇ ਪ੍ਰਿੰਸ ਵਰਮਾ ਜੀ ਖੰਨੇ ਵਾਲੇ ਪਹੁੰਚ ਰਹੇ ਨੇ। ਸੋ ਇਸ ਜਾਗਰਣ ਦੇ ਵਿੱਚ ਜੋ ਮਾਂ ਦੀ ਜੋਤ ਹੈ, ਨੈਣਾ ਦੇਵੀ ਮੰਦਿਰ ਤੋਂ ਲਿਆਂਦੀ ਜਾਏਗੀ। ਸੋ ਸਾਰੀਆਂ ਸੰਗਤਾਂ ਨੇ ਜੋਤ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਤੇ ਇਹ ਜਾਗਰਣ ਗੁਰਮਾ ਵੱਲੋਂ ਨਗਰ ਨਿਵਾਸੀ ਗ੍ਰਾਮ ਪੰਚਾਇਤ ਅਤੇ ਸ਼ਿਵ ਮੰਦਰ ਕਮੇਟੀ ਵੱਲੋਂ ਰਲ ਕੇ ਕਰਵਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਇਸ ਜਾਗਰਣ ਦਾ ਲਾਈਵ ਸਾਰੀ ਰਾਤ ਚੱਲੇਗਾ, ਜੋ ਲਾਈਵ ਭੱਟੀ ਰਿਕਾਰਡ ਚੈਨਲ ਤੇ ਇਹ ਚਲਾਇਆ ਜਾਏਗਾ। ਤੋ ਸਾਰੀਆਂ ਸੰਗਤਾਂ ਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਹੁੰਮ ਹੁਮਾ ਕੇ ਇਸ ਜਾਗਰਣ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।